ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅਰਸ਼ ਤੇ ਜੱਗੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ, ਸਾਰੀਆਂ ਛੋਟੇ ਛੋਟੇ ਭਾਅ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਮਗਰ ਵੱਛੀਆਂ ਤੇ ਬਾਕੀ ਬੱਚੇ ਤੋਂ ਬਿਨਾਂ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਚੁੱਪ ਲਾਈ ਵਧੀਆ ਵਧੀਆ, ਠੀਕ ਠਾਕ ਜੀ।
ਬੜੀ ਕਿਰਪਾ ਮਹਾਰਾਜ ਦੀ ਪੂਰੀ ਕੇ ਉਹ
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਆ ਉਧਰ ਵੀ ਗਿਆ ਜੀ।
ਵੇਖਦੀਆਂ ਹੀ ਜਾਂਦੀਆਂ ਜੀ ਹੌਲੀ ਹੌਲੀ।
ਠੀਕ ਆ।
ਹਾਂਜੀ,
ਹਾਂਜੀ, ਅੱਜ
ਤੇ ਅੱਜ ਵੀ ਨਿੱਕੇ ਨਿੱਕੇ ਰੇਟ?
ਛੋਟੇ ਛੋਟੇ
ਛੋਟੇ ਛੋਟੇ ਮੁੱਲ ਦੇ ਦਾਂਗੇ, ਮਗਰ ਵੱਛੀ ਗਾਂ ਕੋ ਦੁੱਧ ਵੀ ਹੋਊ ਛੇ ਸੱਤ ਕਿਲੋ ਜੇ,
ਅੱਛਾ ਅੱਛਾ,
ਦੇ ਦਾਂਗੇ ਬਾਰਾਂ ਹਜ਼ਾਰ ਦੀ।
ਦਸ ਹਜ਼ਾਰ ਗਿਆਰਾਂ ਹਜ਼ਾਰ ਦੀ ਦੇ ਦੂ ਦੇਵਾਂਗੇ, ਮੋੜਨਾ ਨਹੀਂ ਕਿਸੇ ਵੀਰ ਭਰਾ ਨੂੰ ਦੇ ਦੇਵਾਂਗੇ।
ਚਲੋ ਉਹਦੇ ਤੱਕ ਪਹੁੰਚੀਏ, ਉਹ ਵੀ ਫਿਰ ਸੈੱਟ ਜੀ ਕਰਾ ਲਾਂਗੇ।
ਹਾਂ, ਵੀਡੀਓ ਵੇਖੇ ਕੋਈ ਸਾਰੀ ਵੀਰ ਭਰਾ।
ਛੋਟੇ ਪਾ ਦਸ ਹਜ਼ਾਰ ਹਜ਼ਾਰ ਚ ਗਾਵਾਂ ਬੱਚੇ ਵਾਲੀਆਂ ਦੇ ਦਾਂਗੇ।
ਠੀਕ ਆ।
ਹਾਂਜੀ,
ਹਾਂਜੀ,
ਅੱਜ ਮਤਲਬ ਸਾਰਾ ਮਾਲ ਸੱਠ ਪਚਵੰਜਾ ਹਜ਼ਾਰ, ਸੱਠ ਪੈਂਹਠ ਹਜ਼ਾਰ ਚ ਆ ਜਾਣਾ ਕਿ ਸੱਠ ਪੈਂਹਠ
ਸਾਰਾ ਦੇ ਦਾਂਗੇ ਕਿ
ਸਾਰੇ ਦੇ ਸਾ
ਹਜ਼ਾਰ ਚ ਸਾਰਾ
ਲਾਲਚ ਕਰ
ਦਾਂਗੇ ਬਸ।
ਲੋਟ ਹੀ।
ਹਾਂਜੀ ਹਾਂਜੀ।
ਡੰਗਰ ਦੇ ਅੰਦਰ ਵੀ ਬੱਜੇ ਦੋ ਤਿੰਨ, ਪਰ ਅਗਲੀ ਵੀਡੀਓ ਦਾ ਸਟਾਕ ਆ।
ਠੀਕ ਹੈ, ਠੀਕ। ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ,
ਨਾਰਸ਼ਦੀਪ ਸਿੰਘ, ਪਿੰਡ ਵੰਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਹਾਂ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਬਾਹਠ ਚੁਰਾਸੀ ਤੇਤੀ ਉਨਾਸੀ ਚੌਦਾਂ।
ਠੀਕ ਆ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ। ਇਹ ਬੱਚੇ ਵਾਲੀ ਕਿ ਬਿਨਾਂ ਚ?
ਨਹੀਂ ਬੱਚੇ ਦੇ
ਉਹ ਵੀ ਬੱਚੇ ਵਾਲੀ ਜੇ,
ਠੀਕ ਹੈ। ਇਹਦੇ ਮਗਰ ਵੱਛੀ,
ਵੱਛੀ ਆ, ਵੱਛੀ ਆ
ਇਹਦੇ ਮਗਰ ਵੱਛੀ ਜੇ।
ਉਹ ਜਰਸੀ ਥੋੜੀ ਉੱਚੇ ਬੱਚੇ ਵਾਲੀ ਆ ਇਹ।
ਹਾਂਜੀ,
ਉਹ ਸਾਹਮਣੇ ਵੱਛੀ ਦੇਖ ਸਕਦੇ ਇਹਦੀ। ਕਿੰਨਾ ਇਹਦੇ ਕੋਲ ਦੁੱਧ
ਦੁੱਧ ਬਾਬਾ ਜੀ ਅੱਠ ਕਿਲੋ ਹੋਊਗਾ,
ਹੈਗਾ? ਪੱਕਾ ਦੁੱਧ ਅੱਠ ਲੀਟਰ।
ਅਜੇ ਜਿਹੜਾ ਦੋ ਟਾਈਮ ਘਰੋਂ ਚਵਾ ਦੇਣਾ।
ਹੋਊ ਕਰੇ ਨੌ ਕਿਲੋ, ਆਪਾਂ ਅੱਠ ਹੀ ਆਖਣਾ।
ਠੀਕ ਆ।
ਵੇਖੋ ਥੱਲੇ ਸਫਾਈਆ ਸਫਾਈਆ ਵੇਖੋ ਕਿੱਡੀ ਵਧੀਆ ਵਾ, ਕੱਲਾ ਕੱਲਾ ਥਾਣਾ ਇੱਕੋ ਜਿਹੇ ਸਾਰੇ ਥਾਣੇ ਆ।
ਵੇਖੋ ਸਫਾਈ ਸੂਈ ਵੇਖੋ,
ਖੋਲੋ ਹਾਂ ਫਿਰ, ਤੋਰ ਦਈਏ ਇਹਨੂੰ।
ਇਹ ਨਹੀਂ ਕੋਈ ਬਾਕੀ ਭੁੜਕਣਾ ਨਹੀਂ ਇਹ ਦੇਖੋ, ਭਾਵੇਂ ਆਹ ਦੂਜੇ ਬੰਨੇ ਬਹਿ ਕੇ ਚੋਈ ਜਾਓ ਬਿਨਾਂ ਵੰਗੇ ਤੋਂ ਹੀ, ਇਹ ਨਹੀਂ ਕਦੇ ਕੋਈ ਭੁੜਕਣ ਵਾਲੀ ਨਹੀਂ ਆ।
ਠੀਕ ਆ ਜੀ,
ਪੂਰੀ ਸੀਲ ਠੰਡੀ ਆ ਕੇ।
ਹਾਂਜੀ,
ਠੀਕ ਆ। ਤੋਰ ਦੋ ਇੱਕ ਵਾਰੀ ਨਾ ਫਿਰ।
ਦੁੱਧ ਨੌ ਕਿਲੋ ਹੋ ਗਿਆ, ਆਪਾਂ ਅੱਠ ਹੀ ਕਹਿਣਾ ਵਾ ਇਹ ਵੀਰ ਭਰਾ ਨੂੰ।
ਠੀਕ ਆ,
ਇਹਦੇ ਘਰੇ ਆ ਕੇ ਬਾਬਾ ਜੀ ਕਿਲੋ ਵੱਧ ਨਿਕਲੇ, ਨਜ਼ਾਰਾ ਫੇਰ ਹੀ ਆਉਂਦਾ ਵਾ।
ਠੀਕ ਆ।
ਹਾਂਜੀ, ਵਾਪਸ ਨੂੰ ਕੋਈ ਚੰਗਾ, ਬਾਕੀ ਵੈੜ ਪੰਜ ਹੈਗੀ ਆ।
ਤੇ ਇਹਦਾ ਫਿਰ ਛੋਟਾ ਜਿਹਾ ਮੁੱਲ?
ਛੋਟਾ ਜਿਹਾ ਮੁੱਲ ਦਸ ਕਿਲੋ ਬਾਬਾ ਜੀ ਹੱਸ ਕੇ ਕਰ ਜੂਗੀ, ਨੌ
ਛੋੜਾ ਜਿਹਾ ਜੀ ਕੋ ਸੇਵਾ ਕਰੋ ਤਾਂ ਦਸ ਕਿਲੋ ਚਵਾਈ ਜਾਊਗੀ।
ਚਲੋ ਮੌਕੇ ਤੇ ਅੱਠ ਲੀਟਰ ਜਿਹੜਾ
ਰੁੱਤਾਂ ਬਦਲ ਗਈਆਂ ਵਾ ਆਟ
ਨੌ ਕਿਲੋ ਤੇ ਹੋਣੀ ਹੋਊਗਾ, ਆਪਾਂ ਅੱਠ ਹੀ ਕਹਿਣਾ ਵਾ। ਬਾਕੀ ਕੱਦ ਵਜੂਦ ਦੀ ਵੀ ਪੂਰੀ, ਇਹ ਕੋਈ ਛੋਟੀ ਵੈੜ ਨਹੀਂ ਹੈ।
ਜਿਹੜਾ ਘਰੋਂ ਚਵਾ ਦੋਗੇ,
ਬਾਕੀ
ਆ।
ਤੇ
ਹੁਣ ਵੇਖ ਲੈ ਕੋਈ ਭਾਵੇਂ ਰਾਜੀ ਆ ਲਿੱਸੀ ਆ, ਜੋ ਕੁਝ ਅੱਖਾਂ ਸਾਹਮਣੇ ਆ।
ਜੋ ਵੀ ਆ ਸਾਰਾ ਕੁਝ ਇਹੀ ਆ।
ਸਾਹਮਣੇ ਬਾਕੀ ਇਹ ਠੀਕ ਹੈ, ਜਿੰਨੀ ਵੀ ਚੰਗੀ ਆ।
ਹਾਂਜੀ, ਜਿਹਨੇ ਸਾਈ ਪਾਉਣੀ ਸੋਚ ਸਮਝ ਕੇ ਪਾਵੇ, ਕੇਵਲ ਸਾਈ ਪਾ ਕੇ ਬਾ ਫੋਨ ਨਹੀਂ ਚੁੱਕਦੇ।
ਅੱਛਾ,
ਹਾਂਜੀ,
ਹਾਂਜੀ,
ਚਲੋ ਮੁੱਲ ਤੇ ਦੱਸੀਏ ਫਿਰ ਇਹਦਾ ਆਪਾਂ
ਹਰ ਵੀਹ ਦੇ ਦਈਏ ਪੰਜੀ ਹਜ਼ਾਰ ਦੀ,
ਪੰਜੀ ਹਜ਼ਾਰ ਦੇ ਦੇ,
ਪੰਜੀ ਹਜ਼ਾਰ ਦੀ ਕਿ ਵਿੱਚੋਂ ਛੋਟ ਛਾੜ ਕਰ ਦਈਏ
ਦੋ ਹਜ਼ਾਰ ਕਰ ਦਾਂਗੇ ਤੇਈ ਹਜ਼ਾਰ ਦੀ ਯਾਰ।
ਦੋ ਹਜ਼ਾਰ ਕਰ ਤੇਈ ਹਜ਼ਾਰ ਦੇਵਾਂਗੇ,
ਹਾਂਜੀ,
ਕਿ ਹਜ਼ਾਰ ਹੋਰ ਛੱਡ ਦਈਏ? ਬਾਈ ਦੀ ਜਾਣ ਦੋ।
ਬਾਈ ਦੀ ਦੇ ਦਾਂਗੇ, ਉਹ ਚੋਂ ਛੋਟ ਛਾੜੀ
ਹਜ਼ਾਰ ਹੋਰ ਛੱਡ ਦੋ, ਇੱਕੀ ਹਜ਼ਾਰ ਦੇ ਇੱਕੀ ਹਜ਼ਾਰ ਦੇ ਦਾਂਗੇ।
ਅੱਛਾ, ਇੱਕੀ ਦੀ ਜਾਣ ਦੋ, ਸਗਨ ਵਾਲਾ ਕੰਮ ਹੀ ਕਰ ਦੇਣਾ ਅੱਜ।
ਪਰ ਕੋਈ ਵੀਰ ਭਰਾ ਫੋਨ ਲਾਵੇ, ਦੁੱਧ ਨੌ ਕਿਲੋ ਹੋਊ ਵੈੜ ਕੋ, ਨੌ ਕਿਲੋ ਹੋਊਗਾ ਤੇ ਲੈ ਨਹੀਂ ਤੇ ਰਹਿਣ ਦੇ।
ਅੱਛਾ,
ਪੂਰੀ ਵੇਖੋ ਰਾਜੀ ਆ, ਸਾਂਭੀ ਸੁੰਭੀ ਹੁਣ ਬੈਠ ਦੇ।
ਬਾਕੀ ਬਾਕੀ ਰਾਜੀ ਆ, ਕੱਦ ਵਜੂਦ ਵਾਲੀ ਆ। ਹਾਂਜੀ,
ਠੀਕ ਆ।
ਹਾਂਜੀ,
ਹਾਂ, ਚਮਕ ਵਾਲੀ ਆ।
ਤੇ ਹੁਣ ਜਿਹੜੀ ਆਹ ਵਾਲੀ ਜੇ, ਇਹ ਬੱਚੇ ਤੋਂ ਬਿਨਾਂ ਜੇ?
ਬੱਚੇ ਤੋਂ ਬਿਨਾਂ ਹਰਪ੍ਰੀਤ ਨੂੰ ਸੂਈ ਨੂੰ ਪੂਰਾ ਇੱਕ ਮਹੀਨਾ ਹੋਇਆ ਜੇ ਜੀ। ਹਾਂਜੀ।
ਅੱਛਾ,
ਇਹ ਗਾਂ ਗਈ ਜੰਮੂ, ਤੇ ਜੰਮੂ ਪਾਣੇ ਕੋਈ ਚੱਕਰ ਚੁੱਕਰ ਪੈ ਗਿਆ, ਲਖਨਪੁਰੋਂ
ਠੀਕ ਆ।
ਹਾਂਜੀ, ਆਹ ਵੇਖੋ,
ਗਾਵਾਂ ਆਈਆਂ ਅੱਠ ਨੌ ਤੇ ਬੱਚੇ ਦਾ ਗਿਆ ਜੀ ਮਾਰ।
ਅੱਛਾ, ਠੀਕ
ਇਹਦਾ ਬੱਚਾ ਮਰ ਗਿਆ ਜੀ।
ਹਾਂਜੀ, ਸਾਡੇ ਕੋਲ ਅੱਜ ਹੀ ਆਈ ਜੇ।
ਆ, ਠੀਕ ਆ।
ਹਾਂਜੀ, ਹੋਣੀ ਅੱਜ ਵੀ ਕਦੀ
ਆਪਣੇ ਤੁਹਾਨੂੰ ਪਤਾ ਕੱਲ ਹੀ ਸਲਾਹ ਜੀ ਬਣੀ ਸੀ।
ਹਾਂਜੀ,
ਹੋਣੀ ਆਈ ਏ, ਘੰਟੇ ਡੇਢ ਦੋ ਹੋਏ ਸਾਡੇ ਆਈ ਨੂੰ ਬੈਠ ਨੂੰ।
ਹਾਂ
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਇਹਦੇ ਕੋਲ ਦੁੱਧ ਪੱਕਾ ਕਿੰਨਾ ਹੋਣਾ?
ਹਰ ਵੀ ਸੱਤ ਕਿਲੋ ਹੋਊਗਾ ਜੀ।
ਅੱਛਾ,
ਇਹ ਆ ਵੀ ਸੂਈ ਥੋੜੇ ਚਿਰ ਦੀ ਜੇ।
ਠੀਕ ਆ। ਦੁੱਧ ਹੁਣ ਉਤਰਾ ਸੱਤ ਕਿੱਲੋ ਜਿਹੜਾ ਕਹਿੰਦੇ ਕੀ ਹੈਗਾ।
ਜਿਹੜਾ ਸੱਤ ਬਾਬਾ ਜੀ ਹੋਊਗਾ।
ਜਿਹੜਾ ਗੱਲਾਂ ਵਾਲਾ, ਜਿਹੜਾ ਚਵਾਉਣ ਵਾਲਾ, ਥਾਂ ਤੁਹਾਨੂੰ ਖਾਵੇ ਕਿਹੜਾ ਕਿਤਨਾ ਦਾ ਲੱਗਾ ਕੱਲਾ
ਠੀਕ ਆ।
ਬਾਕੀ ਜੇ ਸਾਂਭੀ ਸੁੰਭੀ ਕਹੀਏ ਦੁੱਧ ਵੀ ਨੌ ਕਿਲੋ, ਅੱਠ ਨੌ ਕਿਲੋ, ਅੱਠ ਨੌ ਕਿਲੋ ਬੜਾ ਵਧੀਆ ਕਰ ਜੂਗੀ ਇਹ ਵੀ।
ਕੱਲਾ।
ਤਾਂ ਤੁਹਾਨੂੰ ਵੇਖੋ ਕਿੰਨਾ ਸਪੈਸ਼ਲ ਲੱਗਾ।
ਥਣ ਤੇ ਚੰਗਾ ਲੱਗਾ ਵਾ।
ਪੂਰੀ ਵੇਖੋ ਆ, ਪੂਰੀ ਜਿੰਨੀ ਵੀ ਹੈਗੀ ਸਾਰੀ ਸਾਫ ਸੁਥਰੀ ਹੈ, ਹੈ ਵੈੜ ਪਾਨੇ। ਬਾਕੀ ਕੋਈ ਵੀ ਗਾਂ ਆਪਣੀ ਗਰਮੀ ਇਹ ਨਹੀਂ ਵੀ ਕੋਈ ਗਰਮੀ ਵਾਲੀ ਮਨਾਊਗੀ ਜਾਂ ਸਾਰੀਆਂ ਧੁੱਪੇ ਵੱਜੀਆਂ, ਕੋਈ ਨਹੀਂ ਘਰਕਾਂ ਦੀ, ਵੇਖ ਲਓ ਸਾਰੀਆਂ
ਠੀਕ ਆ।
ਸਾਰੀਆਂ ਕ੍ਰਾਸ ਚ ਆਉਂਦੀ ਆ।
ਗਰਮੀ ਚੱਲਣ ਵਾਲੀਆਂ।
ਤੇ ਇਹ ਵੀ ਨਾਲੇ ਚੈੱਕ ਕਰਾ ਦਈਦਾ ਵਾ ਕਿ ਗਰਮੀ ਚੱਲਦੀ ਕਿ ਨਹੀਂ।
ਵੇਖੋ ਜੀ ਵੇਖੋ, ਪੂਰੀ ਸਾਫ ਹੈ।
ਧੁੱਪੇ ਬੰਨ ਕੇ ਇਹ ਵੀ ਚੈੱਕ ਕਰਾ ਦੇ।
ਧੁੱਪੇ ਬੰਨ ਕੇ ਤਾਈਓ ਚੈੱਕ ਕਰਾਉਂਦੇ ਆ ਵੀ ਘਰਕੇ ਨਾ।
ਠੀਕ ਆ। ਤੇ ਇਹਦਾ ਫਿਰ ਮੁੱਲ?
ਹਾਂ ਵੀ ਜੇ ਵੇਖੋ ਬੱਚਾ ਬੁੱਚਾ ਹੁੰਦਾ ਫਿਰ ਤੇ ਵੈੜ ਤੁਹਾਨੂੰ ਪਛਾਣੇ ਵੀ ਪੰਜੀ ਛੱਬੀ ਹਜ਼ਾਰ ਦੀ, ਹੁਣ ਵੀਹ ਹਜ਼ਾਰ ਦੀ ਦੇ ਦਈਏ।
ਹਾਂਜੀ, ਵੀਹ ਹਜ਼ਾਰ ਦੀ।
ਹਾਂਜੀ
ਵੀਹ ਦੀ
ਕਿ ਅਰਸ਼ ਵੀਰ ਜੀ ਕਰਨਾ ਕੋਈ ਮਾਨਤਾ ਨਾ
ਦੋ ਛੱਡ ਦੀ, ਅਠਾਰਾਂ ਦੀ ਦੇ ਦਈਏ।
ਕਿ ਸਤਾਰਾਂ ਦੇ ਦਈਏ?
ਦੇ ਦਾਂਗੇ ਸਤਾਰਾਂ ਦੀ। ਕੋਈ ਵੀਰ ਭਰਾ ਫੋਨ ਲਾ, ਸੋਲਾਂ ਹਜ਼ਾਰ ਦੇ
ਹਾਂ ਵੀ ਹੋਰ ਹਜ਼ਾਰ ਛੱਡ ਦਾਂਗੇ, ਸੋਲਾਂ ਹਜ਼ਾਰ ਦੀ ਦੇ ਦੇ।
ਅੱਛਾ
ਦਾਂਗੇ। ਕੋਈ ਵੀਰ ਭਰਾ ਫੋਨ ਲਾਵੇ, ਪਤਾ ਨਹੀਂ ਦੇ ਕਿੱਥੇ ਦੇਣੀ,
ਅੱਛਾ,
ਹਾਂ ਵੀ ਦੋ ਸੱਤ ਕਿਲੋ ਹੋਊਗਾ।
ਮੋੜਨਾ ਹੀ ਨਹੀਂ ਆ। ਬਾਕੀ
ਇਹ ਆ ਵੀ ਅੱਜ ਨਹੀਂ ਤੇ ਤੂੜੀ ਵਾਲੇ ਘਰੋਂ ਹੋ ਜੇ, ਸਾਂਭ ਸੂੰਭ ਹੋ ਜੇ ਤੇ ਗਾਂ ਵੇਖੋ
ਠੀਕ ਆ।
ਵਿਖਾਲਾ ਬਾਬਾ ਜੀ, ਵਿਖਾਲਾ ਕਹਿ ਦਈਏ ਅੱਠ ਕਿਲੋ ਵਾਲਾ ਹੀ ਹੋ ਜੇ,
ਚੱਡਾ ਵੇਖੋ ਵਿਖਾਲਾ ਥਾਂ ਕਿਲੋ ਦਾ।
ਆਈ ਤੇ ਆਈ ਚਲੋ ਤੂੜੀ ਵਾਲੇ ਘਰੋਂ ਆ, ਬਾਕੀ ਇਹ ਕਿ ਇੱਥੇ ਨਿਰਾ ਹਰਿਆ ਹੀ ਪਾਇਆ ਤੁਸੀਂ ਤੇ।
ਜਿੰਨਾ ਵਾ ਉਨਾ ਹੀ ਕਵਾਂਗੇ ਦੁੱਧ। ਉਹ ਬਾਬਾ ਤੂੜੀ ਤਾਲੀ ਆ ਪੱਠੇ।
ਇੱਥੇ ਤੇ ਮੈਨੂੰ ਜਾਪਦਾ ਤੂੜੀ ਵੀ ਨਹੀਂ ਪੂਰੀ ਪੈਣ ਦੀ ਇਹਨੂੰ, ਤੇ ਤੁਸੀਂ ਕਹਿੰਦੇ ਪਿੱਛੇ ਤੂੜੀ ਵਾਲੇ ਘਰੋਂ ਆਈ ਆ।
ਹਾਂ ਇਹ ਆ ਵੀ ਕੋਈ ਸਾਂਭ ਕਰੂਗਾ ਦੁੱਧ ਅੱਠ ਨੌ ਕਿਲੋ ਚਵਾਈ ਜਾਊ।
ਚਲੋ ਤੇ ਹੁਣ ਆ ਗਈ ਜਿਹੜੀ ਆਪਣੇ ਕੋਲ ਤੀਸਰੇ ਨੰਬਰ ਤੇ।
ਤੀਜੇ ਨੰਬਰ ਵਾਲੀ
ਹਾਂਜੀ,
ਦੱਸ ਦਈਏ ਇਹਦੇ ਬਾਰੇ ਵੀ।
ਇਹਦੇ ਵੀ ਚਮਕ ਚਮਕ ਪੂਰੀ ਰੰਗ ਦੀ।
ਵੇਖੋ, ਸਫਾਈਆਂ ਵੇਖੋ,
ਥਾਂ ਥੁਣ ਵੇਖੋ ਕਿੱਡਾ, ਵੇਖੋ ਕਿੱਡਾ ਵਧੀਆ।
ਠੀਕ ਆ,
ਹਾਂਜੀ, ਬਾਕੀ ਇਹ ਨਹੀਂ ਕੋਈ ਭੁੜਕਣ ਵਾਲੀ ਨਹੀਂ ਜੇ ਵੀ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ।
ਠੀਕ। ਠੰਡੀ ਸੀਲ ਆ ਕੇ।
ਪੂਰੀ ਗਈ ਤੇ ਵੇਖੋ ਚਵਾ ਚੂ ਬੜਾ ਵਧੀਆ ਲੱਗੂਗਾ। ਆਹ ਵੇਖੋ ਅਗਲੇ ਦਿਨਾਂ ਦਾ ਚਵਾ ਵੇਖੋ,
ਠੀਕ ਆ।
ਕੋਈ ਭੂਤ ਕੋਈ ਛੱਟਾ ਕੋ ਬਾਹਰ ਘਾਟ ਹੋਵੇ ਆਪਾਂ ਜ਼ਿੰਮੇਵਾਰ
ਕੋਈ ਪੂਰ ਨਹੀਂ, ਕੋਈ ਛੱਟਾ ਨਹੀਂ, ਐ ਪੋਲੀ ਰੂ ਵਾਂਗੂ ਵੇਖੋ।
ਤੇ ਇਹ ਵੀ ਬੱਚੇ ਤੋਂ ਬਿਨਾਂ ਹੀ ਆ।
ਇਹ ਬੱਚੇ ਤੋਂ ਬਿਨਾਂ ਹੀ ਬਾਬਾ ਜੀ ਤੋਂ ਸੱਤ ਕਿਲੋ ਇਹ ਤੋਂ ਹੀ ਬਾਬਾ ਜੀ।
ਇਹਦੇ ਕੋਲ ਦੁੱਧ ਕਿੰਨਾ ਜੀ? ਤੋਰੋ ਫਿਰ ਇਹਨੂੰ।
ਇਹ ਵੇਖੋ ਰੰਗ ਰੁੰਗ ਬਾਜ ਵੇਖੋ ਕਿੰਨਾ ਵੈੜ ਨੂੰ।
ਸੋਹਣੀ ਆ, ਚਲੋ ਬਾਕੀ ਰੰਗ ਰੂਪ ਚ ਚੰਗੀ ਆ।
ਆ ਵੀ ਪਰਸੋਂ ਦੀ ਬੋਲੀ ਬਣਾ ਵੀ ਦਿੱਤੀ ਜੇ ਅਸੀਂ।
ਠੀਕ ਹੈ ਜੀ। ਆਹ ਦੇਖ ਸਕਦੇ ਪਿੱਛੋਂ ਵੀ ਉੱਤਰ ਤੁਹਾਨੂੰ ਦਿਖਾ ਦਿੰਦੇ ਆ।
ਪਿੱਛੇ ਪਿੱਛੇ ਵੀ ਉਤਰਾ ਲਿਬੜੀ ਲੁਬੜੀ ਆ, ਬਾਲ ਦੇ ਕਰਾਈ ਜੇ ਠੀਕ ਨਹੀਂ ਉਤਰਾ
ਦੁੱਧ ਬਾਬਾ ਜੀ ਅੱਠ ਕਿਲੋ ਹੀ ਗਾਂ ਕੋ, ਬੋਲੀ ਕਰਕੇ ਥੋੜਾ ਹੀ ਘਟੀ, ਹੁਣ ਸੱਤ ਕਿਲੋ ਹੋਊਗਾ, ਆਪਾਂ ਸੱਤ ਹੀ ਕਹਿਣਾ ਵਾ।
ਅੱਛਾ,
ਉਤਰਾ ਪਿੱਛੇ ਵੇਖ ਲਓ ਲਿਬੜੀ ਲੁਬੜੀ ਆ।
ਹਾਂਜੀ,
ਲੈ ਜਾ,
ਬਾਕੀ ਆਹ ਸੋਹਣੀ ਸੋਹਣੀ ਪੂਰੀ ਵੈੜ, ਚਮਕ ਵੇਖੋ ਰੰਗ ਦੀ ਕਿੰਨੀ ਹੈ।
ਚਲੋ ਲੈ ਜਾ।
ਇਹ ਆ ਵੀ ਗਾਂ ਰੁਪਈਆਂ ਦੀ ਆ।
ਤੇ ਥਣ ਥੁਣ ਪੂਰੇ ਹੀ ਜੇ?
ਆ ਵੀ ਐ ਤਸੱਲੀ ਕਰਕੇ ਦਾਂਗੇ ਆਪਣੇ ਘਰੋਂ।
ਠੀਕ ਆ।
ਹਾਂਜੀ
ਆਹ ਦੇਖ ਸਕਦੇ ਪਿੱਛੋਂ ਜੇ ਉਤਰਾ ਹੀ ਆ,
ਇਹ ਪਰਸੋਂ ਬਣਾਈ ਜੇ ਸ਼ਾਮੀ।
ਟੀਕਾ ਕਹਿੰਦੇ ਭਰਾ ਦਾ ਵਾ। ਤੇ ਇਹਦਾ ਮੁੱਲ ਫਿਰ
ਅਭੀ ਜਿਹੜੀ ਸੋਲਾਂ ਹਜ਼ਾਰ ਦੀ,
ਸੋਲਾਂ ਹਜ਼ਾਰ ਦੀ। ਕੀ ਕਰਨਾ ਵਿੱਚ ਮਾਨਤਾਨ ਕੋਈ?
ਪੰਦਰਾਂ ਹਜ਼ਾਰ ਦੇ ਦਾਂਗੇ ਬਾਬਾ ਜੀ, ਕੋਈ ਵੀਰ ਭਰਾ ਫੋਨ ਲਾਵੇ ਮੋੜ ਲਵੇ।
ਇੱਕ ਹਜ਼ਾਰ ਛੱਡ ਦਾਂਗੇ, ਚੌਦਾਂ ਹਜ਼ਾਰ ਦੀ ਦਾਂਗੇ।
ਚੌਦਾਂ ਹਜ਼ਾਰ।
ਅੱਛਾ, ਚੌਦਾਂ ਦੀ।
ਤੇ ਜੇ ਕਿਸੇ ਵੀਰ ਭਰਾ ਨੇ ਕਿਹਾ ਦੋਵਾਂ ਦਾ ਜੋੜਾ ਲੈਣਾ, ਪਤਾ ਨਹੀਂ ਦੇ ਕੇ ਤੇ ਦੇਣਾ ਮੋੜਨਾ ਨਹੀਂ ਆ।
ਅੱਛਾ ਅੱਛਾ, ਖੁੱਲ।
ਹੋਰ ਕਰ ਦਾਂਗੇ ਮਾਤਾੜ
ਪਤਾ ਨਹੀਂ ਮਾਂ ਤਨ ਖੁੱਲੇ ਮਾਨ ਤਨ ਕਰਦਾ ਖੁੱਲੇ ਹੀ।
ਵੇਚਣ ਵਾਲੀਆਂ ਗੱਲਾਂ ਕੇ।
ਅੱਛਾ, ਕੋ ਫੋਨ ਲਾਵੇ।
ਫੋਨ ਵੇਚਣ ਵਾਲੀਆਂ ਗੱਲਾਂ ਵਾ।
ਠੀਕ, ਫੋਨ ਲਾਵੇ ਇੱਕ ਵਾਰੀ ਕਿ ਜ਼ਰੂਰ।
ਹਾਂਜੀ, ਗੜੀ ਘਰ ਰਾਜੀ ਜੀ ਵੈੜ ਆ ਗਈ ਜੀ।
ਛੋਟਾ ਜਿਹਾ ਮੁੱਲ ਜੇ ਬਾਬਾ ਜੀ, ਪਰ
ਇਹ ਵੀ ਇਹ ਤਾਂ ਜਾਪਦਾ ਕਿਤੋਂ ਛਡਾ ਕੇ ਹੀ ਲਿਆਂਦੀ ਜੀ।
ਵੀਡੀਓ ਪਾਈ ਨਹੀਂ ਹਲੇ ਵੀ, ਇਹ ਤਾਂ ਮੇਰੇ ਹਿਸਾਬ ਨਾਲ ਪੁੱਠੇ ਵਾਲੀ ਦੇ।
ਹਾਬੀ ਕੈਦ ਆ, ਮੈਂ ਵਿਖਾਉਂ ਵਿਖਾਉਂ ਮੇਰੇ ਕੋਲ ਲਊਗਾ, ਮੈਂ ਵੀਡੀਓ ਵਿਖਾ ਦੂੰਗਾ।
ਠੀਕ ਆ।
ਮੇਰੀ ਜੇਲ੍ਹ ਚੋਂ ਆਈ ਹੈ ਕਿ।
ਅੱਛਾ,
ਆਹੋ,
ਹਾਂ, ਇਹ ਕਾਲੇ ਪਾਣੀ ਕੱਟ ਕੇ ਆਈ ਜੇ।
ਠੀਕ ਆ।
ਕਾਲੇ ਪਾਣੀ ਘੱਟ ਆਈ,
ਹਰ ਬੀਜੀ ਬੰਦੇ ਚੰਗੇ ਭਲੇ, ਕੋਠੀ ਪਾਈ ਤਿੰਨ ਮੰਜ਼ਲੀ, ਪਰ
ਅੱਛਾ
ਐਡੀ ਤਗੜੀ ਬੇਗੈਰਤੀ
ਅੱਜ ਪਾਣੀ ਢਾਲਿਆ ਨਾ ਗਾਂ ਨੂੰ ਤੇ ਪਾਣੀ ਪਰਸੋਂ ਢਾਉਣਾ।
ਅੱਛਾ ਅੱਛਾ
ਇਹੋ ਜਿਹੇ ਕੰਮ ਹੀ ਉਹਨਾਂ ਦੇ।
ਡਾਉਣਾ ਹੀ ਨਹੀਂ, ਪਤਾ ਨਹੀਂ ਇਹੋ ਜਿਹੇ ਕੰਮ ਹੀ ਲੋਕਾਂ ਦੇ।
ਅੱਜ ਪਾਣੀ ਪੀ ਲਿਆ ਤੇ ਗਾਂ ਨੇ ਕਿਤੇ ਪਰਸੋਂ ਨਹੀਂ ਪੀਣਾ।
ਅੱਛਾ, ਹਾਂਜੀ।
ਜਿੱਦਣ ਬਾਬਾ ਜੀ ਗਾਂ ਆਈ ਅੱਜ ਦੋ ਦਿਨ ਹੋਏ ਆ, ਜਿੱਦਣ ਆਈ ਤਿੰਨ ਕਿਲੋ ਦੀ ਆਈ ਆ, ਅੱਜ ਗਾਂ ਦੁੱਧ ਪੰਜ ਕਿਲੋ ਹੋਊ।
ਅੱਛਾ ਅੱਛਾ,
ਦੋਵਾਂ ਦਿਨਾਂ 'ਚ ਇੰਨਾ ਫਰਕ ਪਾ ਗਈ, ਇਹ ਪੱਠੇ ਪੁੱਠੇ ਖਾ ਗਏ, ਚੰਗੀ ਸਾਂਭੀ ਗਈ।
ਠੀਕ ਹੈ।
ਤੇ ਅੱਜ ਜਦੋਂ ਪਿਛਲੀ ਵੀਡੀਓ ਆਖੀ ਹੈ ਨਾ, ਤੇ
ਹੁਣ ਪੰਜ ਕਿਲੋ ਹੀ ਆ, ਝੂਠ ਨਹੀਂ ਮਾਰਨਾ।
ਹਾਂਜੀ।
ਦੇਖਣੇ ਵਾਲਾ ਕਹਿੰਦਾ ਵੀ ਇਹ ਗਾਂ ਨਹੀਂ।
ਅੱਛਾ
ਇਹ ਗਾ ਐਡੇ ਮਾੜੇ ਬੰਦੇ ਬਾਬਾ ਜੀ, ਕੋਈ ਅੰਤ ਹੀ ਨਹੀਂ।
ਹਾਂ, ਦੋਵਾਂ ਤਿੰਨਾਂ ਦਿਨਾਂ ਦੀ ਗਾਂ ਦੀ ਰੁੱਤ ਮਿਲ ਗਈ।
ਤੇ ਆ ਪਤਾ ਨਹੀਂ ਵੱਛੀ ਨਹੀਂ ਜ਼ਿਆਦਾ ਸਾਂਭੀ ਗਏ। ਉਹ ਵੱਛੀ ਵੇਖੋ ਕਿੱਡੀ ਵਧੀਆ ਦੇ ਮਗਰ,
ਵੱਛੀ ਵੇਖੋ ਇੱਕ ਵਾਰ ਬਾਅਦ ਪਿੱਛੇ ਕਰਾਂ,
ਅੱਛਾ, ਵੱਛੀ ਹੈਗੀ ਮਗਰ ਇਹਦੇ।
ਵੱਛੀ ਵੇਖੋ ਕਿੱਡੀ ਆਲਾ ਦਰਜਾ ਚੀਜ਼।
ਵੱਛੀ ਬਹੁਤੀ ਜੇਰ ਆ।
ਆਹ ਵੱਛੀ ਹੈਗੀ ਮਗਰ ਇਹਦੇ।
ਸੂਈ ਨੂੰ ਬਾਬਾ ਜੀ ਮਹੀਨੇ ਤੋਂ ਅੰਦਰ ਬਾਹਰ ਹੀ ਹੋਇਆ, ਉਹ ਜ਼ਿਆਦਾ ਚਿਰ ਨਹੀਂ ਹੋਇਆ।
ਇਹ ਕਿ ਗਾਂ ਨਹੀਂ ਸਾਂਭੀ, ਚਲੋ ਉਹਨਾਂ ਨੂੰ
ਗਾਂ ਨਹੀਂ ਸਾਂਭੀ, ਗਾਂ ਤੇ ਵੇਖਿਆ ਹੀ ਨਹੀਂ ਇਹਦੇ, ਪਤਾ ਨਹੀਂ ਪਾਣੀ ਡਹਿ ਗਿਆ ਡਹਿ ਗਿਆ, ਜਿੱਥੇ ਘਾਹ ਦੇ ਵੱਜੀ ਰਹੀ, ਘਾਹ ਤੇ ਵੱਜੀ ਰਹਿਣੀ ਆ।
ਹਾਂ ਵੀ ਜੀ, ਕਹਿੰਦੇ ਨੇ ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ, ਬਾਈ ਹਜ਼ਾਰ ਰੁਪਏ ਸੱਜਰ ਦਾ ਮਿਲੇ ਉਦੋਂ ਇਹਨਾਂ ਨੂੰ।
ਤੋਰ ਦੋ ਫਿਰ ਇਹਨੂੰ। ਚਲੋ ਤੋਰੋ ਫਿਰ ਇੱਕ ਨੂੰ।
ਇੱਧਰ ਦੇਖੋ ਫਿਰ, ਇਹ ਨਹੀਂ ਕਿ ਇੱਧਰ ਦੇਖੋ ਥਾਂ ਦੀ, ਇੱਧਰ ਦੇਖੋ,
ਆ ਵੀ ਕਿ ਚੋਣ ਫਿਰ ਲੱਗੀ ਆ, ਮੈਂ ਲੱਖ ਵਾਲੀ ਗਾਂ ਨੂੰ ਇਹੋ ਜਿਹਾ ਚੋਣ
ਹੈਗੀ ਠੰਡੀ ਧੀਰੀ ਆ ਜਿਹੜੀ।
ਇੱਧਰ ਦੇਖੋ ਚੋਣ ਵੇਖੋ ਕਿੰਨੀ ਕੁ ਲੱਗੀ ਹੈ। ਆਹ ਵੇਖੋ,
ਕਹਿੰਦਾ ਕੋਈ ਭੂਰ ਹੋਵੇ, ਕੋਈ ਛੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਗਾਂ ਫਰੀ
ਜੇ ਥਾਂ 'ਚ ਭੂਰ ਨਹੀਂ ਛੱਟਾ ਨਹੀਂ, ਕੋਈ ਟੈਨਸ਼ਨ ਨਹੀਂ।
ਚਲੋ ਤੋਰੋ ਹਾਂ ਫਿਰ ਇੱਕ ਦੀ ਨੂੰ।
ਦੇ ਦਾਂਗੇ।
ਬਾਕੀ ਕੋਈ ਪੁਰਾਣੀ ਨਹੀਂ ਆ, ਹੈਗੀ ਵਹਿੜ ਆ,
ਰੰਗ ਰੁੰਗੀ ਇਹਦਾ ਥੋੜਾ ਹੋ ਜਿਹਾ ਹੋਇਆ ਪਿਆ ਵਾ।
ਸਾਂਭੀ ਨਹੀਂ ਇਹਦੇ ਬਾਬਾ ਜੀ। ਤੁਹਾਨੂੰ ਦੱਸਿਆ ਪਾਣੀ ਪਤਾ ਨਹੀਂ ਢਹਿ ਗਿਆ ਢਹਿ ਗਿਆ ਜੀ ਨੇ ਸੱਤ ਹੀ ਸੱਤ ਆ।
ਹੁਣ ਕਹਿੰਦੇ ਕਿ ਪੰਜ ਕਿੱਲੋ ਦੁੱਧ ਹੀ ਆ ਇਹਦੇ ਕੋਲ। ਬਾਕੀ ਉਹ ਵੀ ਤੁਸੀਂ ਆਪਣਾ ਚੋ ਕੇ ਖੜੋ, ਆਪਣਾ ਵੇਖ ਕੇ ਖੜੋ।
ਜਿੱਦਣ ਆਈ ਉਦੋਂ ਤਿੰਨ ਕਿਲੋ ਸੀ। ਤੇ ਇਹ ਨਹੀਂ ਬਾਕੀ ਕੋਈ ਪੁੜਕ ਵਾਲੀ ਨਹੀਂ। ਆ ਵੇਖੋ ਥਣ ਤੁਹਾਨੂੰ ਕਿੱਡਾ ਸਪੈਸ਼ਲ ਲੱਗਾ ਇਹਨੂੰ,
ਇਹ ਜਿਹਨੇ ਜੋਗ ਹੈਗੀ ਸਾਰੀ ਚੰਗੀ ਆ।
ਚਲੋ ਲੈ
ਸਾਰੀ ਚੰਗੀ ਆ ਵੇਖੋ।
ਬਾਈ ਲਿੱਸੀ ਲਿੱਸੀ ਆ, ਉਹ ਅਸੀਂ ਵੀ ਕਹਿੰਦੇ ਵੀ ਲਿੱਸੀ ਆ।
ਲੈ ਜਾਓ। ਹਾਂਜੀ,
ਬਾਕੀ ਕਈ ਵੀ ਰੱਖਣਗੇ ਇੱਥੇ ਆਣ ਕੇ ਵੀ ਜੀ ਇਹ ਲਿੱਸੀ ਆ, ਰਾਜੀ ਆ। ਇਹ ਹੁਣ ਆਪਣੀ ਸਮਝ ਵੇਖ ਲਓ ਵੀ ਜੀ।
ਠੀਕ ਹੈ। ਤੇ ਇਹਦਾ ਫਿਰ ਮੁੱਲ
ਅਭੀ ਜਾਇਜ਼ ਹੀ ਆ, ਚੌਦਾਂ ਹਜ਼ਾਰ ਦੀ ਦੇ ਦਈਏ।
ਕੀ? ਚੌਦਾਂ ਹਜ਼ਾਰ ਦੀ। ਕਿ ਵਿੱਚੋਂ ਕਰ ਦਈਏ ਮਾਨਤਨ?
ਹਾਂਜੀ,
ਚਲੋ ਬਾਬਾ ਜੀ ਉਹਦੇ ਬੰਦੇ ਬੜੇ ਪਾਪੀ ਸੀ, ਉਹਨਾਂ ਨੇ ਤੇ ਦਿੱਤੀ ਪੂਰੇ ਮੁੱਲ ਨਾਲ ਹੀ ਗਾਂ ਵਾ। ਇਹ ਕਿ ਚਲੋ ਨਫਾ ਨੁਫਾ ਨਾ ਲਈਏ, ਜੱਸ ਨੂੰ ਹੀ ਦੇ ਦਈਏ, ਨਾ ਨਫਾ ਲਈਏ, ਬਾਰਾਂ ਹਜ਼ਾਰ ਦੀ ਗਾਂ ਦੇ।
ਅੱਛਾ, ਜੈਸ ਨੂੰ ਦੇ ਦਈਏ ਬਾਰਾਂ ਹਜ਼ਾਰ ਦੀ। ਚਲੋ ਬਾਕੀ ਛੋਟ ਛਾੜ ਮੌਕੇ ਤੇ ਥੋੜੀ ਬਾਤੀ
ਤੇ ਬਾਕੀ ਕੋਈ ਸਾਂਭੂਗਾ ਨਾ
ਉਹ
ਕਰਦੇ।
ਚੀਜ਼ ਬਾਬਾ ਜੀ।
ਚੋਂ ਕਰ ਦਾਂਗੇ ਹਰਪੀ ਜੀ ਕੋਈ
ਆ ਵੇਖੋ ਦੁੱਧ ਕਰ ਜੂਗੀ, ਚੱਡਾ ਚੁੱਡਾ ਵੇਖੋ ਐ ਪੂਰੀਆਂ ਸਫਾਈਆਂ ਸਫੂਈਆਂ ਪੂਰੀਆਂ ਗਾਂ ਤੋਂ।
ਚਲੋ ਤੇ
ਦੁੱਧ ਹਰਪੀ ਕੋ ਸੇਵਾ ਕਰੂ, ਕੋਈ ਵੰਡ ਦੀ ਬੋਰੀ ਚਾਰ ਦੇਣਾ ਦੁੱਧ ਛੇ ਸੱਤ ਕਿਲੋ ਵਧੀਆ ਉਹਦਾ।
ਵੰਡ ਦੀ ਬੋਰੀ ਚਾੜ ਦੇਣਾ। ਚਲੋ ਬਾਕੀ ਵੰਡ ਵੁੰਡ ਜੋ ਕੇ ਫੇਰ ਛੱਡਦਾ, ਕੋਈ ਵੀਰ ਭਰਾ ਫੋਨ ਲਾਵੇ ਮੋੜ ਦੇਣੀ,
ਤੇ ਆਹ ਗਾਂ ਜਿਹੜੀ ਇਹਦੇ ਕੋਲ ਦੁੱਧ ਕਿੰਨਾ ਜੇ?
ਹਰਪੀ ਇਹਦੇ ਕੋਲ ਚਾਰ ਕਿਲੋ ਹੀ ਹੋਊ।
ਅੱਛਾ
ਹਾਂਜੀ, ਇਹ ਬਣੀ ਨੂੰ ਅੱਜ ਸੱਤ ਤੋਂ ਅੱਠ ਦਿਨ ਹੋ ਗਏ।
ਜਿਹੜਾ ਹੋਊ ਬਾਬਾ ਜੀ ਚਾਰ ਕਿਲੋ।
ਆਪਾਂ ਪਿਛਲੀ ਵੀਡੀਓ ਪਾਈ, ਉਦੋਂ ਆਪਾਂ ਬਣੇ ਸੀ।
ਅੱਛਾ,
ਹਾਂਜੀ, ਹਾਂ,
ਉਦੋਂ ਆਪਾਂ ਦਿੱਤੀ ਨਹੀਂ ਸੀ ਕਿ ਚੱਲ ਬਣਾ ਬਣਾ, ਅੱਜ ਬਣੀ ਨੂੰ ਸੱਤ ਦਿਨ ਹੋ ਗਏ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਇਹ ਗਾਂ ਦੀ ਸਾਈ ਵੀ ਆਈ, ਤਾਈਓ ਆਪਾਂ ਬਾਰ-ਬਾਰ ਬੇਨਤੀ ਕਰਦੇ ਹਾਂ, ਸਾਈ ਉਹ ਵੀਰ ਪਾਵੇ ਜਿਹਨੇ ਲੈਣੀ।
ਠੀਕ ਆ।
ਬਸ ਸਾਈ ਪਾ ਕੇ ਫੋਨ ਹੀ ਚੁੱਕਦੇ, ਕਿਰਾਇਆ ਤੇ ਵੇਖੋ ਭਾਜੀ ਪੈਣਾ ਪੈਣਾ, ਤੁਰ ਕੇ ਤੇ ਜਾਣੂ ਰਹੀਆਂ ਕਰਮਾਂ ਵਾਲੀਆਂ।
ਹਾਂਜੀ,
ਕਿਸੇ ਵੇਲੇ ਕੋਈ ਸਾਈ ਪਾ ਕੇ ਕਿਰਾਏ ਤੋਂ ਭੱਜ ਜਾਂਦੇ ਲੋਕ।
ਬਾਕੀ ਸੋਹਣੀ ਸਾਣੀ ਆ ਵੀ ਵੈੜ ਪੂਰੀ ਆ। ਚਲੋ ਕਿਸੇ ਖਲੋ ਗਈ ਕਿਸੇ ਦੇ ਕਰਮਾਂ ਨੂੰ ਤੇ ਗਾਹ ਰਕਮ ਤਿਆਰ ਕਰ ਦੂ ਕਿਸੇ ਦੀ।
ਚਲੋ ਫਿਰ ਲੈ ਜਾ। ਠੀਕ ਆ, ਇਹਨਾਂ ਵੀ ਜਿਹੜਾ ਕਹਿੰਦੇ ਕਿ ਭਰਾ ਦਾ ਵਾ।
ਹਾਂਜੀ,
ਬਾਕੀ ਜਿੰਨੀ ਜੋਗੀ ਹੈਗੀ ਚੰਗੀ ਆ।
ਤਾਂ ਫਿਰ ਬਾਬਾ ਚਵਾਈ ਐਨ ਬਿਲਕੁਲ ਇੱਕ ਨੰਬਰ ਦੀ ਲੱਗੀ ਜੀ।
ਇਹ ਵੀ ਜਿਹੜਾ ਮੁੱਲ ਕਰ ਦੇਣਾ ਵਧੀਆ, ਅਗਲੇ ਦਾ ਚਾਹ ਪਾਣੀ ਅੱਜ ਤੋਂ ਕਿਸੇ ਦਾ ਡੋਲਾ ਛੁੱਟ ਜੂਗਾ ਜਿਹੜਾ ਮੁੱਲ ਹੁੰਦਾ।
ਤੇ ਇਹਦਾ ਫਿਰ ਮੁੱਲ
ਅਭੀ ਅੱਠ ਹਜ਼ਾਰ ਦੀ ਦੇਣਾ ਜਿਹੜੀ ਦੇਣ ਵਾਲੇ ਲੈਣੇ ਗੱਲ।
ਅੱਠ ਹਜ਼ਾਰ ਆ।
ਹਾਂਜੀ,
ਅੱਠ ਹਜ਼ਾਰ ਦੇ ਦਾਂਗੇ
ਚਲੋ ਬਾਕੀ ਛੋਟ ਛਾੜ ਮੌਕੇ ਤੇ ਕਰ ਦੋਗੇ।
ਉਹ ਕਰ ਦਾਂਗੇ ਮੌਕੇ ਤੇ ਕੋਈ ਨੇਕੀ ਦਫਾ।
ਬਾਬਾ ਜੀ, ਵੀਹ ਹਜ਼ਾਰ ਦਾ ਜੋੜਾ ਬਣਦਾ ਵਾ, ਅੱਠ ਬਾਰਾਂ।
ਅੱਛਾ, ਹਾਂਜੀ,
ਕੋਈ ਵੀਰ ਭਰਾ ਫੋਨ ਲਾਵੇ, ਉੱਨੀ ਹਜ਼ਾਰ ਦਾ ਦੇ ਦਾਂਗੇ।
ਅੱਛਾ,
ਫੋਨ ਲਾਵੇ ਪਤਾ ਨਹੀਂ, ਬਾਕੀ ਦੇ ਦੇਵਾਂਗੇ, ਮੋੜਦੇ ਨਹੀਂ।
ਠੀਕ ਆ,
ਖੁੱਲੇ ਮਾਨਤਾਨ ਕਰ ਕਰਕੇ ਦੇ ਦਾਂਗੇ।
ਠੀਕ ਹੈ ਵੀਰ ਜੀ। ਹੋਰ ਕੁਛ ਕਹਿਣਾ ਫਿਰ?
ਬਸ ਕੋਈ ਆਵੇ, ਕੋਈ ਤਸੱਲੀ ਕਰਕੇ ਖੜੇ।
ਆਵੇ ਆਪਣੇ ਬੱਜੀਆਂ ਚੋ ਚਵਾ ਕੇ ਖੜੇ, ਤਸੱਲੀ ਕਰਕੇ ਖੜੇ।
ਵੇਖੋ ਜੀ, ਥਣਾਂ ਦੀ ਤੇ ਪੂਰ ਛੱਟੇ ਦੀ ਵਾਧ ਘਾਟ ਦੀ ਗਰੰਟੀ ਆਪਣੀ ਹੋਊਗੀ, ਬਾਕੀ ਕੋਈ ਦੁੱਧ ਇਥੋਂ ਚੋ ਕੇ ਲੈ ਜੇ, ਸਾਡੇ ਘਰ ਦੀ ਗਰੰਟੀ ਹੋਊ।
ਠੀਕ ਠੀਕ ਹੈ, ਠੀਕ ਹੈ ਜੀ। ਜੋ ਵੀ ਇਹ ਕਹਿੰਦੇ ਇੱਥੋਂ ਹੀ ਵੇਚ ਚਾਖ ਕੇ ਲੈ ਜੇ, ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਤੁਸੀਂ ਆਪਣੀ ਤਸੱਲੀ ਕਰਕੇ ਖੜਨੀ ਆ। ਆਪਣੀ ਜ਼ਿੰਮੇਵਾਰੀ ਤੇ ਪਸ਼ੂ ਅਗਲੇ ਦੇ ਕਿੱਲੇ ਤੋਂ ਖੋਲ੍ਹਿਆ ਕਰੋ, ਪਸੰਦ ਹੋਵੇ ਤੇ ਫੇਰ ਹੀ ਆਪਣਾ ਪਸ਼ੂ ਖੜਿਆ ਕਰੋ।